ਸਤਿ ਸ਼੍ਰੀ ਅਕਾਲ ਜੀ, ਇੰਡੀਆ ਨਿਊਜ਼ ਪੰਜਾਬ ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਤੁਹਾਡੇ ਨਾਲ ਜੁੜਿਆ ਹਾਂ। ਦੱਸ ਦਈਏ ਕਿ ਚੋਣਾਂ ਦਾ ਮੌਸਮ ਹੈ, ਰੁੱਤ ਹੈ, ਚੁਣਾਵੀ ਮਾਹੌਲ ਹੈ, ਲਗਾਤਾਰ ਦਲ ਬਦਲੀਆਂ ਦਾ ਦੌਰ ਜਾਰੀ ਹੈ, ਪਰ ਕਿਤੇ ਨਾ ਕਿਤੇ ਇਹ ਦਲ ਬਦਲੀਆਂ ਅਜਿਹੇ ਲੋਕਾਂ ਦੀਆਂ ਹੋ ਜਾਂਦੀਆਂ ਹਨ ਜਿਨ੍ਹਾਂ ਨੂੰ ਲੈ ਕੇ ਜਿਸ ਪਾਰਟੀ ਨੂੰ ਛੱਡਿਆ ਜਾਂਦਾ ਹੈ ਤੇ ਜਿਸ ਪਾਰਟੀ ਨਾਲ ਨਵੇਂ ਰਿਸ਼ਤੇ ਬਣਦੇ ਹਨ, ਦੋਹਾਂ ਦੇ ਹਾਲਾਤ ਹੀ ਭਾਵੁਕ ਹੋ ਜਾਂਦੇ ਹਨ। ਮਾਮਲਾ ਜੁੜਦਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅਜਿਹੇ ਟਕਸਾਲੀ ਆਗੂਆਂ ਅਤੇ ਵਰਕਰਾਂ ਨਾਲ ਜਿਨ੍ਹਾਂ ਨੇ ਅੱਜ ਵੱਡੇ ਪੱਧਰ ਤੇ ਦੋਸ਼ ਲਗਾਏ ਹਨ ਕਿ ਅਕਾਲੀ ਦਲ ਨੇ ਪਾਰਟੀ ਵਿੱਚ ਉਹਨਾਂ ਦੀ ਬੇਕਦਰੀ ਕੀਤੀ ਅਤੇ ਜਿਸ ਦੇ ਨਤੀਜੇ ਵਜੋਂ ਆਮ ਆਦਮੀ ਪਾਰਟੀ ਦੇ ਆਗੂਆਂ, ਵਰਕਰਾਂ, ਵਿਧਾਇਕਾਂ ਅਤੇ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਸਾਰੇ ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਵਿੱਚ ਆਪਣੀ ਸ਼ਮੂਲੀਅਤ ਹੈ ਜਿਹੜੀ ਹੁਣ ਤੋਂ ਕੁਝ ਸਮਾਂ ਪਹਿਲਾਂ ਦਰਜ ਕਰਾਉਣੀ ਸ਼ੁਰੂ ਕੀਤੀ ਸੀ, ਤਾਂ ਇਹ ਕਾਫਲਾ ਅੱਜ ਕਾਫੀ ਵੱਡਾ ਹੋ ਚੁੱਕਿਆ ਹੈ। ਸਭ ਤੋਂ ਪਹਿਲਾਂ ਕੈਮਰਾ ਪਰਸਨ ਮੇਰੇ ਨਾਲ ਇਸ ਪਾਸੇ ਆਉਣਗੇ ਤਾਂ ਗੱਲ ਕਰਾਵਾਂਗੇ ਅਮਨਦੀਪ ਮਹਾਸ਼ਾ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਇੰਡੀਆ ਨਿਊਜ਼ ਪੰਜਾਬ 'ਚ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਕੀ ਮਸਲਾ ਬਣ ਗਿਆ ਤੁਹਾਡਾ? ਫੱਤਣ ਵਾਲਾ ਪਰਿਵਾਰ ਤਾਂ ਬੜੇ ਲੰਮੇ ਸਮੇਂ ਤੋਂ ਪੁਰਾਣੇ ਅਕਾਲੀ ਦਲ ਨਾਲ ਜੁੜੇ ਹੋਏ ਹੋ।
ਸਾਡਾ ਪਰਿਵਾਰ ਟਕਸਾਲੀ ਅਕਾਲੀ ਹੈ, ਜੋ ਕਿ ਮੇਰੇ ਦਾਦਾ ਜੀ, ਮੇਰੇ ਫਾਦਰ ਸਰਦਾਰ ਗੁਰਮੇਲ ਸਿੰਘ, ਦਾਦਾ ਜੀ ਸਰਦਾਰ ਕਰਨੈਲ ਸਿੰਘ ਅਤੇ ਮੈਂ ਵੀ ਅਤੇ ਅਗਾਂਹ ਮੇਰਾ ਬੱਚਾ ਵੀ, ਸਾਰੇ ਅਸੀਂ ਅਕਾਲੀ ਦਲ 'ਚ ਹੀ ਹੈ ਅਤੇ ਪਰ ਸਾਨੂੰ ਇਗਨੋਰ ਕੀਤਾ ਜਾਂਦਾ ਹਰੇਕ ਕੋਈ ਨਾ ਕੋਈ।
ਸਰ, ਇਹ ਵਿਸ਼ੇਸ਼ ਤੌਰ ਤੇ ਇਗਨੋਰ ਤੁਹਾਨੂੰ ਕੌਣ ਕਰਦਾ ਸੀ?
ਇੱਥੇ ਲੋਕਲ ਲੀਡਰਸ਼ਿਪ, ਮੁਕਤਸਰ ਦੀ ਲੋਕਲ ਲੀਡਰਸ਼ਿਪ ਕਰਦੀ ਹੈ।
ਕਿੰਨੇ ਚਿਰ ਤੋਂ ਚੱਲਦਾ ਸੀ ਇਗਨੋਰ ਕਰਨ ਦਾ ਇਹ ਸਿਲਸਿਲਾ ਜੀ?
ਤਿੰਨ ਚਾਰ ਸਾਲ ਤੋਂ।
ਅਹ ਬਾਈ ਜੀ, ਇਕੱਲੇ ਹੀ, ਮਤਲਬ ਤੁਹਾਨੂੰ ਇਕੱਲਿਆਂ ਨੂੰ ਹੀ ਲੱਗਿਆ ਵੀ ਇਗਨੋਰ ਕੀਤਾ ਜਾਂਦਾ ਸੀ ਜਾਂ ਕੋਈ ਤੁਹਾਡੇ ਨਾਲ ਹੋਰ ਵੀ ਆਗੂ ਆ? ਕਿਉਂਕਿ ਬਾਦਲ ਪਰਿਵਾਰ ਨਾਲ ਤਾਂ ਵੱਡੇ ਵੱਡੇ ਨਾਮ ਆ ਜਿਹੜੇ ਜੁੜੇ ਹੋਏ ਸੀ ਇਸ ਤਰ੍ਹਾਂ ਨਾਲ।
ਨਹੀਂ, ਹੋਰ ਵੀ ਬਹੁਤ ਸਾਰੇ ਆ, ਜਿਵੇਂ ਭਾਈ ਪਰਿਵਾਰ ਹੋ ਗਿਆ, ਮਰਾੜ ਪਰਿਵਾਰ ਹੋ ਗਿਆ, ਜਾਂ ਹੋਰ ਕਾਫੀ ਹੈਗੇ, ਜਿਵੇਂ ਆਪਣੇ ਲੱਧੂ ਵਾਲਾ ਸਾਹਿਬ ਸਰਦਾਰ ਪਰਮਜੀਤ ਸਿੰਘ, ਉਹਨਾਂ ਦਾ ਪਰਿਵਾਰ ਹੋ ਗਿਆ, ਸਾਰਿਆਂ ਨੂੰ ਇਗਨੋਰ ਕੀਤਾ ਜਾਂਦਾ ਸੀ ਤਾਂ ਕਰਕੇ।
ਫਿਰ ਅੱਗੇ ਕੀ ਮਨ ਬਣਾਇਆ ਦੁਬਾਰਾ ਅਕਾਲੀ ਦਲ ਨੂੰ ਛੱਡ ਕੇ ਹੁਣ ਕਿੱਥੇ ਜੋੜ ਲਾਇਆ?
ਹੁਣ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮੁਕਤਸਰ ਦੇ ਲੋਕਲ ਐਮ ਐਲ ਏ ਕਾਕਾ ਜਗਦੀਪ ਸਿੰਘ ਬਰਾੜ ਨਾਲ, ਉਹਨਾਂ ਨਾਲ ਜਾਣ ਦਾ ਮਨ ਬਣਾਇਆ।
ਕੀ ਲੱਗਿਆ, ਵੈਸੇ ਵੀ ਬਰਾੜ ਨੂੰ ਢਾਈ ਸਾਲ ਹੋ ਗਏ ਐਮ ਐਲ ਏ ਬਣਿਆ, ਤੁਹਾਡਾ ਗਵਾਂਢ ਹੈ, ਰਿਸ਼ਤੇਦਾਰੀ ਵੀ ਹੈ, ਲੱਗਦਾ ਲੋਕ ਸੰਤੁਸ਼ਟ ਆ ਕਾਕੇ ਬਰਾੜ ਤੋਂ?
ਹਾਂਜੀ, ਮੈਂ ਸਾਡਾ ਫੈਮਿਲੀ ਅਸੀਂ ਮੈਂਬਰ ਆ, ਤਾਏ ਦਾ ਬੇਟਾ ਹੀ ਮੇਰੇ, ਅਤੇ ਲੋਕ ਸੰਤੁਸ਼ਟ ਆ ਉਹਨਾਂ ਤੋਂ, ਉਹਨਾਂ ਦੇ ਵੀ ਕੋਈ ਇਲਜ਼ਾਮ ਨਹੀਂ ਲੱਗਿਆ, ਕੋਈ ਕਰਪਸ਼ਨ ਦਾ ਨਹੀਂ, ਕੋਈ ਕੁਛ ਨਹੀਂ। ਬਾਕੀ ਜੋ ਹਜੇ ਤਾਂ ਟਾਈਮ ਬਹੁਤ ਥੋੜ੍ਹਾ ਹੋਇਆ, ਕੰਮ ਬਹੁਤ ਵਧੀਆ ਚੱਲੀ ਜਾਂਦੇ ਆ ਪਾਰਟੀ ਦੇ ਜਾਂ ਸਰਕਾਰ ਦੇ। ਜਦੋਂ ਨੂੰ ਪੰਜ ਸਾਲ ਪੂਰੇ ਹੋਣਗੇ, ਸਾਰੇ ਉਹਨਾਂ ਦੇ ਕੰਮ ਜੋ ਵੀ ਵਾਅਦੇ ਕੀਤੇ ਆ ਜਾਂ ਜੋ ਵੀ ਗਰੰਟੀਆਂ ਦਿੱਤੀਆਂ, ਸਭ ਪੂਰੀਆਂ ਹੋਣਗੀਆਂ।
ਜੀ, ਧੰਨਵਾਦ। ਅਮਨਦੀਪ ਮਹਾਸ਼ਾ ਤੋਂ ਬਾਅਦ ਲੱਧੂ ਵਾਲਾ ਪਰਿਵਾਰ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਬਾਈ ਜੀ, ਸਵਾਗਤ ਹੈ ਤੁਹਾਡਾ ਇੰਡੀਆ ਨਿਊਜ਼ ਪੰਜਾਬ ਦੇ ਵਿੱਚ। ਵੀਰ ਜੀ, ਕੀ ਕਾਰਨ ਰਹਿ ਗਿਆ, ਤੁਸੀਂ ਵੀ ਕਾਫੀ ਪੁਰਾਣੇ ਜੁੜੇ ਹੋਏ ਸੀ ਪਾਰਟੀ ਨਾਲ, ਕੀ ਵਜ੍ਹਾ ਬਣ ਗਈ?
ਸਾਡੀ ਜਿਹੜਾ ਪਰਿਵਾਰ ਹੈ ਜੀ, ਸੰਨ ਉੱਨੀ ਸੌ ਸਤਵੰਜਾ ਤੋਂ ਜਦੋਂ ਬਾਦਲ ਸਾਹਿਬ ਪਹਿਲਾ ਇਲੈਕਸ਼ਨ ਲੜੇ ਹੈ, ਉਦੋਂ ਮੇਰੇ ਪੜਦਾਦਾ ਜੀ ਸਰਦਾਰ ਫੂਲਾ ਸਿੰਘ ਜੀ ਉਦੋਂ ਤੋਂ ਬਾਦਲ ਸਾਹਿਬ ਦੇ ਨਾਲ ਸੀਗੇ, ਜਦੋਂ ਕਿ ਇੱਕੋ ਹੀ ਹਲਕਾ ਸੀਗਾ।
ਜੀ,
ਗਿੱਦੜਬਾਹੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਇੱਕੋ ਹੀ ਹਲਕਾ ਸੀਗਾ। ਬਾਦਲ ਸਾਹਿਬ ਜਦੋਂ ਕਿ ਪਹਿਲੀ ਵਾਰ ਐਮ ਐਲ ਏ ਬਣੇ ਸੀ, ਜਦੋਂ ਕਾਂਗਰਸ ਦਾ ਅਤੇ ਅਕਾਲੀ ਦਲ ਦਾ ਸਮਝਾ ਸਾਂਝਾ ਇਲੈਕਸ਼ਨ ਹੋਇਆ ਸੀ, ਅਸੀਂ ਉਹ ਅਸੀਂ ਉਦੋਂ ਤੋਂ ਬਾਦਲ ਸਾਹਿਬ ਨਾਲ ਅਟੈਚ ਹੈ।
ਜੀ। ਨਾਰਾਜ਼ਗੀ ਦੀ ਵਜ੍ਹਾ ਕੀ ਰਹੀ ਵੀਰ ਜੀ?
ਨਾਰਾਜ਼ਗੀ ਜੀ ਕਿ ਜਿਹੜੇ ਪੁਰਾਣੇ ਟਕਸਾਲੀ ਪਰਿਵਾਰ ਨੇ, ਜਿਨ੍ਹਾਂ ਨੂੰ ਸੱਤਰ ਸੱਤਰ ਸਾਲ ਬਾਦਲ ਸਾਹਿਬ ਨਾਲ ਦਿਲ ਜੇਲ੍ਹਾਂ ਜਿਨ੍ਹਾਂ ਦੇ ਪਰਿਵਾਰਾਂ ਨੇ ਕੱਟੀਆਂ, ਦਸ ਦਸ ਸਾਲ ਜੇਲ੍ਹਾਂ 'ਚ ਰਹੇ ਬਾਦਲ ਸਾਹਿਬ ਦੇ ਨਾਲ ਅਤੇ ਦਿਨ ਰਾਤ ਮਿਹਨਤਾਂ ਕਰਕੇ ਅਕਾਲੀ ਦਲ ਨੂੰ ਉਸ ਮੰਜ਼ਿਲ 'ਤੇ ਪਹੁੰਚਾਇਆ ਜਿੱਥੇ ਕਿ ਇੱਕ ਸਮਾਂ ਸੀਗਾ ਕਿ ਬਈ ਉਹ ਟਕਸਾਲੀ ਪਰਿਵਾਰਾਂ ਨੂੰ ਅੱਗੇ ਹੋਣਾ ਚਾਹੀਦਾ ਸੀ, ਅਤੇ ਜਿਹੜੇ ਕਿ ਉਹ ਬੰਦੇ ਅੱਗੇ ਲੱਗ ਗਏ ਜਿਨ੍ਹਾਂ ਬੰਦਿਆਂ ਦੀ ਕੋਈ ਕੁਰਬਾਨੀ ਨਹੀਂ ਪਾਰਟੀ ਲਈ ਔਰ ਟੋਟਲੀ ਕਰਪਟਡ ਬੰਦੇ, ਜਿਨ੍ਹਾਂ ਨੇ ਕਿ ਲੁੱਟਾਂ ਜਿਵੇਂ ਕਹਿ ਲਈਏ ਰੇਤੇ 'ਚ ਜਾਂ ਹੋਰ ਕਈ ਮੈਂ ਕੇਬਲ ਚਲਾ ਲਓ ਜਾਂ ਹੋਰ ਕਈ, ਮੈਂ ਕਹਿਣਾ ਨਹੀਂ ਚਾਹੁੰਦਾ, ਸਾਡਾ ਤਾਂ ਜ਼ਮੀਰ ਵੀ ਇਜਾਜ਼ਤ ਨਹੀਂ ਦਿੰਦਾ ਉਹ ਗੱਲਾਂ ਕਹਿਣ ਨੂੰ, ਅਤੇ ਉਹਨਾਂ ਨੇ ਤਾਂ ਕੀਤੀਆਂ। ਸੋ ਇਸ ਕਰਕੇ ਅਖੀਰ 'ਤੇ ਸਾਨੂੰ ਇਹ ਫੈਸਲਾ ਲੈਣਾ ਪਿਆ ਕਿ ਅਸੀਂ ਇਸ ਗੰਦੇ ਮਾਹੌਲ 'ਚ ਨਹੀਂ ਰਹਿ ਸਕਦੇ ਹੈਗੇ। ਸਾਨੂੰ
ਹੁਣ ਅੱਗੇ ਕੀ ਮਨ ਬਣਾਇਆ ਜੀ? ਸਿਆਸੀ ਸਾਂਝ ਕਿਹਦੇ ਨਾਲ ਜੁੜੀ ਹੈ?
ਅਸੀਂ ਜੀ ਆ ਸਾਰੇ ਮੈਂ ਆਪਦੇ ਮਿੱਤਰਾਂ ਦੋਸਤਾਂ ਨਾਲ ਵਿਚਾਰ ਕੀਤਾ, ਆਪਦੇ ਗਰੁੱਪ ਨਾਲ ਵਿਚਾਰ ਕੀਤਾ, ਸਰਦਾਰ ਪਰਮਜੀਤ ਸਿੰਘ ਸੰਧੂ ਸਾਹਿਬ ਦੇ ਪ੍ਰ ਉਹਨਾਂ ਦੇ ਗਰੁੱਪ ਨਾਲ ਵਿਚਾਰ ਕੀਤਾ ਜੀ। ਸਾਰਿਆਂ ਨੇ ਅਸੀਂ ਇੱਕ ਮਈ ਨੂੰ ਆਮ ਆਦਮੀ ਪਾਰਟੀ ਦੇ ਨਾਲ ਅਸੀਂ ਚਲੇ ਗਏ ਸੀ। ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਕੀ ਸੋਚ ਪੰਜਾਬ ਲਈ ਇੱਕ ਸੋਨੇ ਦੀ ਚਿੜੀਆ ਬਣਾਉਣ ਵਾਲੀ ਹੈ, ਜਿਨ੍ਹਾਂ ਨੇ ਕਿ ਜੋ ਵਾਅਦੇ ਕੀਤੇ ਸੀ, ਇੱਕ ਜੋ ਕਿ ਸਾਂਝੀ ਚੀਜ਼ਾਂ ਪਹਿਲੀ ਵਾਰ ਹੋਇਆ, ਸ਼ਾਇਦ ਤੁਹਾਨੂੰ ਵੀ ਪਤਾ ਕਿ ਜਰਨਲ ਵਰਗ ਨੂੰ ਵੀ ਸਹੂਲਤਾਂ ਮਿਲੀਆਂ ਇਸ ਸਰਕਾਰ ਦੇ ਵਿੱਚ। ਫੋਰ ਐਗਜ਼ਾਮਪਲ ਛੇ ਸੌ ਯੂਨਿਟ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕੋਈ ਵਿਤਕਰੇ ਵਾਲੀ ਗੱਲ ਕੀਤੀ ਹੈ। ਛੇ ਸੌ ਯੂਨਿਟ ਦਾ ਮੈਨੂੰ ਲੱਗਦਾ ਫਿਫਟੀ ਪਰਸੈਂਟ ਪੂਰੇ ਪੰਜਾਬ 'ਚ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਹੈਗੇ ਆ। ਸ਼ਾਇਦ ਮੇਰੇ ਫਿਫਟੀ ਹੋ ਸਕਦਾ ਏਟੀ ਹੋਣ, ਲੇਕਿਨ ਫਿਫਟੀ ਤਾਂ ਮੈਨੂੰ ਸ਼ੋਰਟੀ ਹੈ।
ਜੀ।
ਠੀਕ ਹੈ ਜੀ। ਹੁਣ ਤੁਸੀਂ ਲਾ ਲਓ ਕਿ ਜ਼ਿਮੀਂਦਾਰਾਂ ਵਾਸਤੇ, ਕਿਉਂਕਿ ਐਗਰੀਕਲਚਰ ਸਟੇਟ ਹੈ ਔਰ ਐਗਰੀਕਲਚਰ ਵਾਸਤੇ ਆਪਣਾ ਨੂੰ ਮੇਨ ਚੀਜ਼ਾਂ ਦੀ ਕੀ ਲੋੜ ਹੈ? ਇੱਕ ਪਾਣੀ, ਇੱਕ ਬਿਜਲੀ। ਠੀਕ ਹੈ ਜੀ। ਇੱਕ ਫ
ਹਾਂਜੀ, ਸਰਕਾਰ ਕਹਿ ਰਹੀ ਹੈ ਨਹਿਰੀ ਪਾਣੀ ਦਾ ਵੀ ਬਹੁਤ ਵੱਡਾ ਪ੍ਰਬੰਧ ਕੀਤਾ ਜਾ ਰਿਹਾ ਹੈ।
ਬਿ- ਬਿਲਕੁਲ ਜੀ, ਬਿਲਕੁਲ। ਤੁਸੀਂ ਇੱਕ ਵੇਖੋ ਜੀ, ਆਹ ਦਿਨਾਂ ਦੇ ਵਿੱਚ ਸੱਤਰ ਸਾਲ ਦੂਜੀ ਸਰਕਾਰਾਂ ਨੇ ਚਲਾਇਆ, ਸੱਤਰ ਸਾਲ ਦੇ ਵਿੱਚ ਜ਼ਿਮੀਂਦਾਰਾਂ ਨੂੰ ਇਹਨਾਂ ਦਿਨਾਂ 'ਚ ਪਾਣੀ ਨਹੀਂ ਪਹੁੰਚਿਆ ਸੀਗਾ।
ਜੀ।
ਅੱਜ ਜੀ ਦਸ ਦਿਨ ਹੋ ਗਏ ਖੇਤਾਂ 'ਚ ਲੋਕਾਂ ਦੇ ਪਾਣੀ ਫਿਰਦਾ। ਸਾਨੂੰ ਚਿੱਤ ਚੇਤੇ ਨਹੀਂ ਦੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਟਰਾਂਸਫਾਰਮਰ ਸੈੱਟ ਕਰਾਉਂਦੇ ਫਿਰਦੇ ਹੁੰਦੇ ਸੀਗੇ। ਫਿਰ ਤੁਸੀਂ ਵੇਖੋ ਜੀ ਕਿ ਭਗਵੰਤ ਮੈਂ ਭਗਵੰਤ ਮਾਨ ਸਾਹਿਬ ਨੇ, ਸੀ ਐਮ ਸਾਹਿਬ ਨੇ ਵਾਅਦਾ ਕੀਤਾ ਲੋਕਾਂ ਨਾਲ ਕਿ ਸੀਜ਼ਨ ਦੇ ਵਿੱਚ ਦਿਨੇ ਲਾਈਟ ਦਊਂਗਾ, ਨਹੀਂ ਤਾਂ ਅੱਗੇ ਟੈਨਸ਼ਨ ਹੁੰਦੀ ਸੀ ਕਿ ਰਾਤ ਨੂੰ ਅੱਠ ਘੰਟੇ ਲਾਈਟ ਹੋਣੀ ਹੈ ਭਾਈ, ਜਿਹਦੀ ਵਾਰ ਰਾਤ ਨੂੰ ਇੱਕ ਵਜੇ ਵਾਰੀ ਹੁੰਦੀ ਸੀ ਉਹ ਤਾਂ ਸੌਂ ਹੀ ਨਹੀਂ ਪਾਉਂਦਾ ਸੀਗਾ। ਪਾਣੀ ਵੇਖ ਲਓ ਜੀ, ਟਾਈਲਾਂ ਤੱਕ ਪਹੁੰਚ ਗਿਆ। ਕਈ ਸਾਡੇ ਏਰੀਏ ਦੇ ਪਿੰਡ ਇਹੋ ਜਿਹੇ ਹੈ ਜਿਨ੍ਹਾਂ ਦੇ ਟਾਈਲਾਂ ਤੱਕ ਪਾਣੀ ਨਹੀਂ ਪਹੁੰਚਿਆ ਜੀ, ਪੰਜਾਹ ਸਾਲਾਂ ਬਾਅਦ ਜੀ ਉਹਨਾਂ ਦੇ ਪਿੰਡ 'ਚ ਪਾਣੀ ਗਿਆ ਹੈਗਾ ਜੀ। ਸੋ ਲੋਕ ਬਹੁਤ ਜ਼ਿਆਦਾ ਖੁਸ਼ ਨੇ।
ਠੀਕ ਹੈ ਜੀ। ਔਰ ਮੈਨੂੰ ਲੱਗਦਾ ਸਾਡੇ ਜੀ ਉੱਧਰ ਬਾਰਡਰ ਸਾਈਡ 'ਤੇ ਚਾਰ ਨਹਿਰਾਂ ਕੱਢੀਆਂ, ਉਹ ਵੀ ਕੰਕਰੀਟ ਦੀਆਂ ਬਣਾ ਕੇ, ਔਰ ਲੋਕਾਂ ਨੇ ਸੋਚਿਆ ਹੀ ਨਹੀਂ ਸੀ ਕਿ ਐ।
ਜੀ,
ਫਿਰ ਸਭ ਤੋਂ ਵੱਡੀ ਗੱਲ ਕਿ ਜਦੋਂ ਨਹਿਰਾਂ ਬਣਾਈਆਂ, ਨਾਲ ਉਹਨਾਂ ਦੇ ਨਾਲ ਹਰ ਜਗ੍ਹਾ 'ਤੇ ਜਿੱਥੋਂ ਜਿੱਥੇ ਕੋਈ ਪਈ ਵੀ ਜਾਂਦੀ ਸੀ ਉੱਥੇ ਵੀ ਪੁਲ ਬਣਾਏ ਗਏ। ਕਾਰਨ ਕੀ ਕਿ ਕਿਸੇ ਵੀ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਸੋਚ ਨਹੀਂ ਸਕਦੇ ਉਸ ਨਹਿਰਾਂ 'ਤੇ ਮੈਨੂੰ ਲੱਗਦਾ ਪੰਜ ਛੇ ਸੌ ਪੁਲ ਹੀ ਬਣੇ ਹੋਣਗੇ ਜੀ।
ਧੰਨਵਾਦ ਬਾਈ ਜੀ ਸਾਹਿਬ ਜਿਨ੍ਹਾਂ ਨੇ ਦੱਸਿਆ ਹੈ। ਇਹ ਸਿਰਫ ਇੱਕ ਹਲਕੇ ਦੀ ਗੱਲ ਹੀ ਨਹੀਂ ਹੋ ਰਹੀ, ਸਗੋਂ ਪੂਰਾ ਲੋਕ ਸਭਾ ਹਲਕਾ ਫਿਰੋਜ਼ਪੁਰ ਹੈ ਜਿੱਥੋਂ ਦੇ ਲੋਕ ਜੁੜੇ ਆ, ਦੱਸ ਰਹੇ ਹੈ ਕਿ ਮੌਜੂਦਾ ਸਰਕਾਰ ਦੀਆਂ ਨੀਤੀਆਂ ਤੋਂ ਕਾਫੀ ਸੰਤੁਸ਼ਟ ਹਨ। ਤੁਸੀਂ ਤਾਂ ਬਹੁਤ ਪੁਰਾਣੇ ਸ਼ਹਿਰੀ ਆਗੂ ਹੋ ਜਿਹੜੇ ਅਕਾਲੀ ਦਲ ਨਾਲ ਜੁੜੇ ਹੋਏ ਸੀ, ਪਾਸੇ ਹੋਣ ਦਾ ਕੀ ਕਾਰਨ ਮੁੱਖ ਰਿਹਾ?
ਸਾਡਾ ਬਾਦਲ ਪਰਿਵਾਰ ਨਾਲ ਬਹੁਤ ਪੁਰਾਣੀ ਸਾਂਝ ਸੀ ਹਰਸਿਮਰਤ ਕੌਰ ਭੈਣ ਜੀ ਸਾਡੇ ਘਰ ਵੀ ਆਉਂਦੇ ਸੀ, ਸਾਡੇ ਕੋਲ ਬਹਿੰਦੇ ਵੀ ਸੀ।
ਜੀ। ਜੀ।
ਸਾਨੂੰ ਪਾਰਟੀ ਦੇ ਵਿੱਚ ਕੰਮ ਕਰਨ ਦਾ ਮੌਕਾ ਵੀ ਦਿੱਤਾ ਸੀ। ਮੈਂ ਪਾਰਟੀ ਦੇ ਵਿੱਚ ਜਨਰਲ ਸਕੱਤਰ ਦਾ ਅਹੁਦਾ ਵੀ ਸੰਭਾਲਿਆ ਪਰ ਸਾਨੂੰ ਪਾਰਟੀ ਦੇ ਜਿਹੜੇ ਇੱਥੋਂ ਦੇ ਮੇਨ ਅਹੁਦੇਦਾਰ ਬਣਾਏ ਗਏ ਜਾਂ ਪ੍ਰਧਾਨ ਬਣਾਏ ਗਏ, ਉਹਨਾਂ ਨੇ ਸਾਨੂੰ ਇਗਨੋਰ ਕੀਤਾ।
ਜੀ।
ਜਦੋਂ ਵੀ ਸਾਨੂੰ ਕੋਈ ਗੱਲ ਹੋਣੀ ਕਿਸੇ ਕਿਸਮ ਦੀ, ਸਾਨੂੰ ਪਿੱਛੇ ਛੱਡ ਦੇਣਾ। ਅਸੀਂ ਇਹਨਾਂ ਦੀ ਪਾਰਟੀ ਵਾਸਤੇ ਇੰਨਾ ਕੁਛ ਕੀਤਾ ਅਕਾਲੀ ਦਲ ਵਾਸਤੇ ਕਿ ਦਰੀਆਂ ਤੱਕ ਵਿਛਾਉਂਦੇ ਰਹੇ ਹਾਂ, ਪਰ ਸਾਡੀ ਕੋਈ ਕਿਸੇ ਨੇ ਕਦਰ ਨਹੀਂ ਪਾਈ।
ਹੁਣ ਬਾਈ ਜੀ ਤੁਸੀਂ ਤਾਂ ਸ਼ਹਿਰ ਦੇ ਰਹਿਣ ਵਾਲੇ ਹੋ, ਜੰਮੇ ਪਲੇ ਹੋ ਇੱਥੇ, ਐਮ ਐਲ ਏ ਕਾਕਾ ਬਰਾੜ ਝਾੜੂ ਦਾ ਆਮ ਆਦਮੀ ਪਾਰਟੀ ਦਾ ਆਗੂ ਹੈ, ਹੁਣ ਜੁੜੇ ਹੋਏ ਹੋ, ਲੱਗਦਾ ਵੀ ਉਹ ਲੋਕਾਂ ਦੇ ਕਿਸੇ ਕੰਮ ਆ ਰਿਹਾ?
ਹਾਂ ਜੀ, ਕਾਕਾ ਬਰਾੜ ਜੀ ਨੇ ਸਾਨੂੰ ਜਦੋਂ ਦਾ ਆਪਦੇ ਨਾਲ ਜੋੜਿਆ, ਸਾਨੂੰ ਇੰਨਾ ਕੁ ਮਾਣ ਆ ਉਹਨਾਂ 'ਤੇ, ਕਿਉਂਕਿ ਕਿਸੇ ਕਿਸਮ ਦਾ ਉਹਨਾਂ 'ਤੇ ਕੋਈ ਐਲੀਗੇਸ਼ਨ ਨਹੀਂ ਵੀ ਕਿਸੇ ਕਿਸਮ ਦਾ ਕੋਈ ਪੈਸੇ ਦਾ ਜਾਂ ਕਾਸੇ ਦਾ ਵੀ।
ਜੀ।
ਜਿਹੜਾ ਅਕਾਲੀ ਦਲ ਦੇ ਵਿੱਚ ਚੱਲਦਾ ਸੀਗਾ, ਉਹ ਹਰ ਇੱਕ ਬੰਦੇ ਤੋਂ ਪੈਸਾ ਲੈਂਦੇ ਸੀ, ਸਭ ਕੁਝ ਕਰਦੇ ਸੀ। ਇਸ ਪਾਰਟੀ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ। ਅੱਜ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ। ਮੈਂ ਆਪਦੇ ਜਿੰਨੇ ਵੀ ਦੋਸਤ, ਮਿੱਤਰ, ਰਿਸ਼ਤੇਦਾਰਾਂ ਸਾਰੇ ਜਗਦੀਪ ਸਿੰਘ ਕਾਕਾ ਬਰਾੜ ਜੀ ਦੇ ਨਾਲ ਤੋਰੇ ਆ। ਸਾਨੂੰ ਉਹਨਾਂ ਨੇ ਪਾਰਟੀ ਦੇ ਵਿੱਚ ਮੈਨੂੰ ਬਣਦਾ ਮਾਣ ਬਖਸ਼ਿਆ, ਪ੍ਰਭਾਰੀ ਬਣਾਇਆ। ਮੇਰੇ ਥੱਲੇ ਤੇਰ੍ਹਾਂ ਪਿੰਡ ਆ, ਤਿੰਨ ਵਾਰਡ ਆ, ਇੱਕ, ਦੋ ਅਤੇ ਤਿੰਨ। ਤਿੰਨ ਵਾਰਡ ਦੀ ਮੈਂ ਨੁਮਾਇੰਦਗੀ ਕਰ ਰਿਹਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੇਰੇ 'ਤੇ ਉਹਨਾਂ ਨੇ ਮਾਣ ਕਰਕੇ ਮੈਨੂੰ ਇਹ ਸਭ ਕੁਝ ਦਿੱਤਾ।
ਭੰਡਾਰੀ ਸਾਹਿਬ ਅੱਗੇ ਜੁੜਨਗੇ ਸਾਡੇ ਨਾਲ। ਭੰਡਾਰੀ ਸਾਹਿਬ, ਤੁਹਾਡਾ ਵੀ ਸਵਾਗਤ ਹੈ ਇੰਡੀਆ ਨਿਊਜ਼ ਦੇ ਵਿੱਚ। ਤੁਸੀਂ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਤੁਹਾਡਾ ਰਾਬਤਾ ਹੈ, ਤਾਂ ਜਿਹੜੇ ਲੋਕ ਹੁਣ ਅਕਾਲੀ ਦਲ ਚੋਂ ਜਾਂ ਹੋਰ ਪਾਰਟੀਆਂ ਚੋਂ ਆਏ ਆ, ਇਹਨਾਂ ਨੂੰ ਲੈ ਕੇ ਕੀ ਰਾਏ ਹੈ ਤੁਹਾਡੀ?
ਦੇਖੋ ਜੀ, ਜਿਹੜੇ ਤਾਂ ਜ਼ਮੀਰ ਵਾਲੇ ਆ, ਚਾਹੇ ਉਹ ਅਕਾਲੀ ਦਲ ਚੋਂ ਆਇਆ, ਚਾਹੇ ਉਹ ਕਾਂਗਰਸ ਚੋਂ ਆਇਆ, ਉਹਨਾਂ ਨੇ ਆਪਦੀ ਜ਼ਮੀਰ ਦੀ ਆਵਾਜ਼ ਵੇਖੀ ਹੈ ਵੀ ਜਿੱਥੇ ਕਿਤੇ ਇੱਜ਼ਤ ਨਹੀਂ ਹੈਗੀ, ਜਿਸ ਘਰ 'ਚ ਇੱਜ਼ਤ ਨਹੀਂ, ਉਸ ਘਰ ਦੇ ਵਿੱਚ ਪੈਰ ਰੱਖਣਾ ਉਹ ਉਹ ਮੁਨਾਸਬ ਨਹੀਂ ਸਮਝਿਆ ਉਹਨਾਂ ਨੇ।
ਜੀ, ਤੇ ਜੀ ਸ਼੍ਰੀ ਮੁਕਤਸਰ ਸਾਹਿਬ ਹਲਕੇ ਦੇ ਵਿੱਚ ਅਕਾਲੀ ਦਲ ਦੀ ਇੰਨੀ ਮਾੜੀ ਹਾਲਤ ਹੋਣ ਦੀ ਮੁੱਖ ਵਜ੍ਹਾ ਤੁਹਾਨੂੰ ਕੀ ਲੱਗਦੀ ਹੈ? ਕਿਉਂਕਿ ਤੁਸੀਂ ਬਾਹਰ ਬੈਠੇ ਹੋ, ਹਰ ਚੀਜ਼ ਨੂੰ ਆਬਜ਼ਰਵ ਕਰਦੇ ਰਹੇ।
ਉਹ ਚੰਦ ਕੁ ਬੰਦਿਆਂ ਨੇ ਜਿਹੜਾ ਹੈਗਾ ਵੀ ਅਕਾਲੀ ਦਲ ਦਾ ਨੂੰ ਪਰਸਨਲ ਤੌਰ 'ਤੇ ਵਰਤਣਾ ਸ਼ੁਰੂ ਕਰਤਾ, ਆਪਣੇ ਪਰਸਨਲ ਮਫਾਦ ਲਈ, ਪਰਸਨਲ ਬੈਨੀਫਿਟ ਲਈ।
ਜੀ,
ਇੰਨੇ ਕੁ ਉਹਨਾਂ ਨੇ ਬੈਨੀਫਿਟ ਕਮਾਏ ਆ ਕਿ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜ਼ਿਆਦਾ ਦਾ ਵੇਖ ਲਓ ਅਤੇ ਅੱਜ ਜ਼ਿਆਦਾ ਦਾ ਵੇਖ ਲਓ, ਸਾਰਾ ਮਾ ਮਾਲ ਉਹਨਾਂ ਨੇ ਗਰੀਬਾਂ ਦਾ ਲੁੱਟ ਕੀਤੀ, ਪੰਜਾਬ ਦੀ ਲੁੱਟ ਕੀਤੀ।
ਮ- ਭਗਵੰਤ ਮਾਨ ਸਰਕਾਰ ਦੇ ਬਾਨਵੇਂ ਐਮ ਐਲ ਏ ਚੋਂ ਇੱਕ ਦੀ ਵੀ ਨੀਤ ਮਾੜੀ ਨਹੀਂ। ਮੈਂ ਰਿਟਾਇਰ ਹੀ ਮੁਲਾਜ਼ਮ ਹਾਂ, ਅੱਠ ਸਾਲ ਹੋ ਗਏ ਮੈਨੂੰ ਰਿਟਾਇਰ ਹੋਏ ਨੂੰ। ਇਹਨਾਂ ਦੀ ਸੋਚ ਵੱਲ ਵੇਖ ਕੇ ਮੈਂ ਖੁਦ ਆਣ ਕੇ ਬਰਾੜ ਸਾਹਿਬ ਨੂੰ, ਕਾਕਾ ਬਰਾੜ ਜੀ ਨੂੰ ਬੇਨਤੀ ਕੀਤੀ ਜੀ ਮੈਨੂੰ ਸੇਵਾ ਦਾ ਮੌਕਾ ਦਿਓ। ਜਿੰਨੇ ਵੀ ਹੁਣ ਬਰਾੜ ਸਾਹਿਬ ਨਾਲ ਜੁੜੇ ਆ, ਉਹ ਸੇਵਾ ਦੇ ਤੌਰ 'ਤੇ ਜੁ- ਜੁੜੇ ਆ, ਬਿਲਕੁਲ ਆਪਦੇ ਕੋਲੋਂ ਤੇਲ ਮਚਾਉਂਦੇ ਆ, ਬਿਲਕੁਲ ਉਹਨਾਂ ਨੂੰ ਕੋਈ ਲਾਲਚ ਨਹੀਂ ਗਾ। ਜਿਵੇਂ ਕਹਿੰਦੇ ਕਈ ਕਿਰਾਏ 'ਤੇ ਲੈਂਦੇ ਹੁੰਦੇ ਨਾ, ਇੰਨਾ ਜਿਹੜਾ ਹਜੂਮ ਆਉਂਦਾ, ਆਪਦੇ ਕੋਲੋਂ ਗੱਡੀਆਂ 'ਚ ਤੇਲ ਪਾਉਂਦੇ, ਆਪਦੇ ਸਕੂਟਰਾਂ 'ਤੇ ਆਉਂਦੇ। ਕਿਉਂ ਕਿ ਇਹ ਸੋਚ ਨੂੰ ਅੱਗੇ ਲੈ ਕੇ ਜਾਣਾ, ਆਉਣ ਵਾਲੇ ਬੱਚਿਆਂ ਦਾ ਭਵਿੱਖ ਬਣੇ।
ਜੀ, ਧੰਨਵਾਦ ਜੀ। ਇਸ ਤੋਂ ਬਾਅਦ ਸਾਡੇ ਨਾਲ ਹੋ ਹਰਜਿੰਦਰ ਗੋਲਾ ਜੀ ਜੁੜਨਗੇ। ਅ, ਬਾਈ ਜੀ, ਸਵਾਗਤ ਹੈ ਤੁਹਾਡਾ ਇੰਡੀਆ ਨਿਊਜ਼ ਦੇ ਵਿੱਚ। ਵੀਰ ਜੀ, ਲੰਮੇ ਸਮੇਂ ਤੋਂ ਤੁਸੀਂ ਅਕਾਲੀ ਦਲ ਨਾਲ ਜੁੜੇ ਰਹੇ, ਕਿਹੜੇ ਕਿਹੜੇ ਆਗੂ ਆ, ਕੋਈ ਨਾਂ ਗਿਣਾ ਸਕਦੇ ਹੋ ਜਿਹੜੇ ਤੁਹਾਡੇ ਵਾਂਗੂ ਇਸੇ ਤਰ੍ਹਾਂ ਹੀ ਪਾਰਟੀ 'ਚ ਸਨਮਾਨ ਨਹੀਂ ਦਿੱਤਾ ਤੇ ਉਹਨਾਂ ਨੇ ਕਿਨਾਰਾ ਕਰ ਲਿਆ ਪਾਰਟੀ?
ਮ- ਮਰਾੜ ਪਰਿਵਾਰ ਲਾ ਲਓ ਜੀ, ਭਾਈ ਸਾਹਿਬ ਲਾ ਲਓ, ਬਲਰਾਜ ਜੀ ਲਾ ਲਓ ਭੁੱਲਰਾਂ ਵਾਲੇ, ਜਗਦੇਵ ਜਗਦੇਵ ਭੁੱਲਰ ਜੀ ਅਤੇ ਜੀ ਹਾਂਜੀ, ਜੀਤਾ ਜੀ ਹੋ ਗਏ ਜੀ, ਰਕੇਸ਼ ਚੌਧਰੀ ਹੋ ਗਏ, ਪਿੰਦਰ ਸਰਪੰਚ, ਦਲੀਪ ਐਮ ਸੀ।
ਜੀ, ਕੌਂਸਲਰ ਵੀ ਸੀ ਜੀਤਾ ਵਗੈਰਾ। ਲੱਗਦਾ ਜੀ ਇਸ ਤਰ੍ਹਾਂ ਜੇ ਮੰਨ ਲਓ ਮੇਨ ਬੰਦੇ ਹੀ ਪਾਰਟੀ ਚੋਂ ਪਾਸੇ ਹੋਈ ਜਾਂਦੇ ਆ, ਉਹਦੇ ਲਈ ਸਫਲਤਾ ਅਸਫਲਤਾ ਕੀ ਰਾਹ ਬਚਦਾ? ਕਿਉਂਕਿ ਸੁਖਬੀਰ ਬਾਦਲ ਇੱਕ ਜ਼ਿੰਮੇਵਾਰ ਇਨਸਾਨ ਆ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਵੀਰ ਜੀ, ਗੱਲ ਇਹ ਆ ਵੀ ਜੋ ਵੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਵਰਕਰ, ਜਦੋਂ ਵਰਕਰ ਹੀ ਮੈਦਾਨ ਛੱਡ ਗਏ, ਵਰਕਰ ਨੇ ਘਰ ਘਰ ਜਾਣਾ ਹੁੰਦਾ, ਚਾਚੀ ਜੀ ਮਾਸੀ ਜੀ ਕਹਿ ਕੇ ਵੋਟ ਪਾਉਣੀ ਹੁੰਦੀ, ਜਦੋਂ ਉਹਨਾਂ ਨੇ ਵੋਟਾਂ ਕੱਢਣੀਆਂ ਨਹੀਂ, ਕਹਿਣਾ ਨਹੀਂ ਤਾਂ ਵੋਟ ਕਿਵੇਂ ਪਵੇ?
ਤੇ ਹੁਣ ਮੌਜੂਦਾ ਸਰਕਾਰ ਦਾ ਸਿਸਟਮ ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗਾ ਜੀ, ਪ੍ਰੇਰਨਾ ਸਦਕਾ ਹੀ ਆਏ ਉਹਨਾਂ ਦੇ।
ਲੱਗਦਾ ਜੀ ਬਾਨਵਿਆਂ ਦੀ ਹਨੇਰੀ ਆਈ ਸੀ, ਹੁਣ ਲੋਕ ਸਭਾ ਚੋਣਾਂ ਦੇ ਵਿੱਚ ਤੇਰਾਂ ਜ਼ੀਰੋ ਕਹਿ ਰਿਹਾ ਭਗਵੰਤ ਮਾਨ, ਕੀ ਲੱਗਦਾ ਕਿੱਥੇ ਕੁ ਸਟੈਂਡ ਕਰੂਗਾ ਇਹ ਕੰਮ?
ਤੇਰਾਂ ਦੇ ਤੇਰਾਂ ਹੀ ਆਉਣਗੇ ਜੀ, ਤੇਰਾਂ ਦੇ ਤੇਰਾਂ ਹੀ ਸਫਲਤਾਪੂਰਵਕ ਆਉਣਗੇ।
ਜਿੱਥੇ ਰੈਲੀਆਂ, ਫੰਕਸ਼ਨ, ਇਕੱਠ ਹੁੰਦੇ ਆ, ਲੋਕ ਪਹੁੰਚਦੇ ਆ ਉੱਥੇ ਸੁਣਨ ਵਾਸਤੇ ਨੁਮਾਇੰਦਿਆਂ ਨੂੰ?
ਬਹੁਤ ਬਹੁਤ ਹੀ ਵਧੀਆ ਜੀ, ਇਮਾਨਦਾਰੀ ਕਰਕੇ ਆਉਂਦੇ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਵੱਖ-ਵੱਖ ਸਿਆਸੀ ਦਲਾਂ ਦੇ ਆਗੂ ਜਿਨ੍ਹਾਂ ਨੇ ਆਪਣੀ ਪ੍ਰਤੀਕਿਰਿਆ ਪ੍ਰਗਟਾਈ ਹੈ। ਸਰਕਾਰ ਦੇ ਕੰਮਾਂ ਵਿੱਚ ਲੋਕਾਂ ਨੂੰ ਕਾਫੀ ਸੰਤੁਸ਼ਟੀ ਹੈ ਤੇ ਹੋਰਨਾਂ ਦਲਾਂ ਦੇ ਵੱਖ-ਵੱਖ ਮੁੱਦਿਆਂ ਤੇ ਵਿਚਾਰਕ ਮਤਭੇਦ ਵੀ ਉੱਭਰ ਕੇ ਸਾਹਮਣੇ ਆਏ ਹਨ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਆਗੂਆਂ ਦੀ ਇੱਕ ਵਿਸ਼ੇਸ਼ ਪਾਰਟੀ ਨਾਲੋਂ ਤੋੜ ਵਿਛੋੜ ਅਤੇ ਦੂਜੀ ਧਿਰ ਨਾਲ ਜੋੜ ਇਹਨਾਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਵਿੱਚ ਕਿਹੋ ਜਿਹਾ ਅਸਰ ਸਾਹਮਣੇ ਲੈ ਕੇ ਆਵੇਗੀ।